ਉਹ ਆ ਗਈ ਇਹਨਾਂ ਦੀ ਡਰੈਸ ਸਾਰੀ, ਮਿਊਜ਼ੀਅਮ ਆ ਗਿਆ ਸਾਰਾ। ਆ ਗਿਆ ਆਪਣੀਆਂ ਚੀਜ਼ਾਂ। ਆ ਸ਼ਾਇਦ ਰੇਡੀਓ ਰੂਡੀਓ ਉਸ ਟਾਈਮ ਦਾ ਤੇ ਉਹ ਚੀਜ਼ਾਂ। ਆਹ ਉਹਨਾਂ ਦੇ ਚਿੰਨ੍ਹ ਚੰਨਾ ਸਾਰੇ, ਮੈਡਲ ਮੂਡਲ। ਆ ਉਦੋਂ ਵੇਲੇ ਦੀਆਂ ਫੋਟੋਆਂ, ਪਿੱਛੇ ਫੋਟੋਆਂ ਸੀਗੀਆਂ, ਉੱਥੇ ਅਸੀਂ ਵੀਡੀਓ ਨਹੀਂ ਬਣਾ ਸਕੇ। ਆਹ ਸੀ, ਇਹ ਬਾਅਦ ਚ ਬਣਾਈ ਬਣੀ ਸ਼ਾਇਦ ਮੇਬੀ। ਤੇ ਰਾਜ ਦੀ ਇਹ ਰੀਅਲ ਫੋਟੋਆਂ ਸਾਰੀਆਂ ਇਹ ਖਿੱਚੀਆਂ ਹੋਈਆਂ, ਇਹ ਬਣਾਈ ਹੋਈ ਆ। ਆਹ ਸੀ ਕੁਰਸੀਆਂ ਉਦੋਂ ਵੇਲੇ ਦੀਆਂ ਸਾਰੇ, ਡਾਈਨਿੰਗ ਟੇਬਲ ਆ ਗਿਆ, ਪਾਸੇ ਵਾਲੀਆਂ ਕੁਰਸੀਆਂ ਆ ਗਈਆਂ, ਉਹ ਆ ਗਿਆ। ਇਹ ਫੋਟੋਆਂ ਪਾਈਆਂ। ਮੂਰਤੀਆਂ ਆ ਗਈਆਂ। ਆਹ ਸ਼ਾਇਦ ਸਿੰਘਾਸਨ ਹੈ ਵੀ ਆ, ਸ਼ਾਇਦ ਉਹ ਉਦੋਂ ਵੇਲੇ ਦਾ ਹੈਲੀਕਾਪਟਰ, ਉਹ ਵੀ ਦਿਖਾਉਣੇ ਕੋਲੇ ਜਾ ਕੇ। ਆਹ ਸੀ ਉਹ ਮਤਲਬ ਕਿ ਜਿਵੇਂ ਆਪਣੇ ਇਹ ਚ ਰਾਣੀ ਨੂੰ ਬਿਠਾ ਕੇ ਲਿਆਂਦੇ ਹੁੰਦੇ ਸੀ ਜਾਂ ਰਾਜੇ ਨੂੰ, ਉਹ ਚੀਜ਼ ਆ ਗਈ। ਬੈਸਟ ਚੀਜ਼, ਬੈਸਟ। ਆਹ ਦੁਬਾਰੇ ਉਹੀ ਆ ਗਏ ਸਿੰਘਾਸਨ ਵਗੈਰਾ। ਆ ਗਿਆ ਹੈਲੀਕਾਪਟਰ ਹੁੰਦਾ। ਆ ਗਿਆ ਸਿੰਘਾਸਨ, ਪਤਾ ਨਹੀਂ ਕਿੰਨੇ ਕੁ ਬਣਾਏ ਬੁਣਾਏ, ਕਿੰਨੇ ਕੁ ਨਾ ਇਹਨਾਂ ਨੇ। ਆ ਗਿਆ, ਮੂਰਤੀਆਂ ਆ ਗਈਆਂ ਬਣਾਈਆਂ ਹੋਈਆਂ ਸਾਰੇ। ਇਹ ਸ਼ਾਇਦ ਉਹ ਆ ਜਿਹੜੇ ਬਾਹਰ ਅੰਦਰ ਲੈ ਜਾਂਦੇ ਹੋਣਗੇ ਹਾਥੀ ਹੱਥੀਆਂ ਦੇ ਧਰ ਕੇ ਜਦੋਂ ਬਾਹਰ ਅੰਦਰ ਜਾਂਦੇ ਸੀ।
ਆਹ ਦੇਖੋ, ਇਹ ਕਿੰਨੀ ਸੋਹਣੀ ਚੀਜ਼ ਬਣਾਈ ਹੈ। ਇਹ ਤੇ ਬਿਠਾ ਕੇ ਲਿਆਂਦੇ ਰਾਜੇ ਨੂੰ ਹਨਾ। ਕੀ ਹੈ? ਨਹੀਂ ਨਹੀਂ, ਹਿੰਮਤ ਨਹੀਂ, ਬਿਠਾ ਕੇ ਲਿਆਂਦੇ ਗੁਰੀ। ਆ ਦੇਖ, ਆਹ ਰਥ ਮਗਰ ਪਾਉਣ ਪੂਣ ਨੂੰ ਹੈ, ਜਾਂ ਹਾਥੀ ਦੇ ਧਰਨ ਨੂੰ, ਉੱਪਰ ਰਾਜਾ ਬਹਿੰਦਾ ਹੋਊਗਾ ਜਾਂ ਰਥ ਉੱਤੇ ਹੋਊਗਾ, ਇਹ ਚੀਜ਼ ਹੋਊਗਾ। ਆ ਵੀ ਉਹੀ ਚੀਜ਼ਾਂ ਹੈਗੀਆਂ। ਆ ਚੱਕ ਕੇ ਲਿਆਂਦੇ ਗੁਰੀ ਬੰਦੇ, ਦੇਖੋ ਉਹਦੇ ਵਿੱਚ ਰਾਜਾ ਬਹਿੰਦਾ ਹੁੰਦਾ ਸੀ ਜਾਂ ਰਾਣੀ ਬਹਿੰਦੀ ਸੀ। ਇੱਧਰ ਦੋ ਚਾਰ ਜਣੇ ਇੱਧਰ ਜਾਣੇ, ਦੋ ਚਾਰ ਜਣੇ ਇੱਧਰ ਜਾਣੇ, ਚੱਕ ਕੇ ਲਿਆਂਦੇ ਸੀ। ਆਹ ਚੀਜ਼ਾਂ ਬਣਾਈਆਂ ਹੋਈਆਂ ਸੇਮ ਜਿਹਾ। ਆਹ ਵਧੀਆ ਕੰਮ ਕੀਤਾ, ਨਹੀਂ ਲੋਕ ਹੱਥ ਲਾਈ ਜਾਂਦੇ ਆ, ਖਰਾਬ ਕਰ ਦਿੰਦੇ ਚੀਜ਼ਾਂ। ਇੱਧਰਲਾ ਪਾਸਾ ਮੂੰਹ ਹੁੰਦਾ ਸੀ, ਆਹ ਦੇਖੋ ਮੂਹਰੇ ਹਾਥੀ ਦਾ ਮੂੰਹ ਬਣਾ ਰੱਖਿਆ। ਉਹ ਦੇਖੋ ਉਹ ਬੰਦੇ ਆਹ ਸਿਆ ਰਾਈਫਲਾਂ ਦੁਬਾਰੇ ਆ ਗਈਆਂ ਇੱਥੇ। ਆ ਵੀ ਉਹੀ ਚੀਜ਼ ਆ ਗਈ ਜਮਾ ਸੇਮ। ਆਹ ਸੀ ਸਾਰਾ ਕੁਛ ਇਹਨਾਂ ਦਾ ਉਹੀ ਹੈ ਜਿਹੜਾ ਜਿਹਦੇ ਉੱਤੇ ਕੀ ਬੈਠਦੇ ਹੁੰਦੇ ਸੀਗੇ ਇਹ ਸਾਰਾ ਕੁਛ। ਉਹ ਉੱਪਰ ਦੇਖ ਲਓ, ਉਹ ਚੀਜ਼ਾਂ ਜਮਾ ਉਹੀ ਫੋਟੋ 'ਚ ਦਿਖਾਇਆ ਹੋਇਆ ਉਹ ਚੀਜ਼ਾਂ।
ਨਹੀਂ ਕਿੰਨੇ ਸਾਲ
ਇਤਿਹਾਸ ਬਾਰੇ ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਨਾ। ਆਹ ਚੀਜ਼ ਹੈਗੀ, ਆਹ ਤਾਂ ਉੱਠਦੇ ਪੈਂਦਾ ਹੁੰਦਾ, ਆਹ ਤਾਂ ਮੈਨੂੰ ਪਤਾ ਇੰਨਾ, ਸਾਡੇ ਬੋਤੀ ਹੁੰਦੀ ਸੀ, ਉਹਦਾ ਪਿਆ ਸਾਡੇ ਘਰੇ ਸਾਡਾ।
ਕਾਠੀ ਹੈ ਤਾਂ ਬੋਤੀ ਕਾਠੀ ਆ
ਹਾਂ, ਉੱਠ ਬੋਤੀ ਦੀ, ਬੋਤੀ ਦੀ।
ਗੱਲ ਹੋ ਗਈ ਵਿੱਚ ਕਾ ਪਤਾ ਨਾ ਆਵੇ ਯਾਰ ਮੂੰਹ।
ਆ ਵੀ ਉਹੀ ਚੀਜ਼ ਆ ਗਈ। ਇਹ ਬੰਦੇ ਚੱਕਦੇ ਹੁੰਦੇ, ਰਾਜਾ ਰਾਣੀ ਇਹ ਚ ਬਹਿੰਦਾ ਹੋਊਗਾ ਮਤਲਬ ਜਦੋਂ ਬਾਹਰ ਅੰਦਰ ਜਾਂਦੇ ਹੋਣਗੇ। ਉਹ ਚੀਜ਼ਾਂ ਉੱਪਰ ਜਿਵੇਂ ਉਹ ਫੋਟੋਆਂ ਚਲੋ ਤਾਂ ਬਣਾਈਆਂ ਹੋਈਆਂ।
ਲੜਦੇ ਆਏ ਸੀ ਯਾਰ ਪਹਿਲਾਂ।
ਨਾ ਨਾ, ਥਾਪੜੋ ਥਾਪੜੀ ਹੁੰਦੇ ਸੀ ਇਕੱਲਾ, ਥਾਪੜੋ ਥਾਪੜੀ ਹੁੰਦੇ ਸੀ, ਤਲਵਾਰਾਂ ਤਾਂ ਕੰਮ ਹੀ ਨਹੀਂ ਸੀ ਪਿਛਲੇ ਰਾਤ ਚ ਵੀ।
ਉਹ ਪਹਿਲਾਂ ਚਪੇੜਾਂ ਨਾਲ ਲੜਦੇ ਹੋਣਗੇ ਯਾਰ ਹਨਾ, ਜੇ ਕੁਝ ਨਹੀਂ ਸੀਗਾ।
ਆਹ ਉਹ ਡੰਡੇ ਤੋੜ ਲੈਂਦੇ ਨੇ ਗੁਰੀ, ਆ ਗਈ ਕਿ ਨਹੀਂ ਗੁਰੀ? ਆਹ ਸੇ ਘੋੜਾ ਗਾੜੀ ਬਣਾਈ ਹੋਗੀ ਇਸਕੀ, ਇੱਥੇ ਜਾਂਦਾ ਉਹ ਰਾਜਾ ਉਦੋਂ ਓਏ। ਆਹ ਸੇ ਆ ਸੇ ਆ ਸੇ ਆ ਸੇ। ਓਏ ਦੇਖੀ ਰਾਤ ਨੂੰ ਵੀ ਰਾਜੇ ਬਾਲਣ ਵਾਲਾ ਕੰਮ ਦਾ ਸਿਸਟਮ, ਉਹ ਵਿਚਾਰਾ ਉਹਦੇ ਕੁਛ ਉਹ ਹੁੰਦਾ ਹੋਊਗਾ, ਰੱਖਦੇ ਹੋਣਗੇ ਵਿੱਚ ਕੁਛ ਉਹਦੇ ਚੰਨ ਕੱਟ।
ਹਾਂ, ਚੰਨਣ ਕਾ ਲਾਈਟਾਂ ਲਾਈਟ।
ਆਹੋ ਨਹੀਂ, ਲੈਂਪ ਨਹੀਂ ਹੁੰਦੇ ਸੀ।
ਹਾਂ, ਲਾਈਟਾਂ
ਹਾਂ, ਲਾਈਟਾਂ ਵਾਂਗੂ ਬਣਾਉਂਦੇ ਹੋਣੇ ਸਿਸਟਮ,
ਤੇ ਉਹ ਇੰਜਨ ਤੇ ਚੱਲਦੀ ਵੀ ਖਿੱਚ ਕੇ ਕਿਵੇਂ ਕਦੇ।
ਖਿੱਚ ਕੇ ਘੋੜਿਆਂ ਮਗਰ ਪਾਉਂਦੇ ਹੋਣਗੇ, ਘੋੜਿਆਂ ਮਗਰ।
ਹਾਂ, ਆਪ ਉਹ ਘੋੜਿਆਂ ਦੇ ਮਾਰਾ ਮੂਰਾ
ਹਾਂ, ਮਾਰਾ ਮੂਰਾ ਪਈਆਂ ਵਾ ਕਿੱਥੇ? ਹੈਲੀਕਾਪਟਰ ਤਾਂ ਹੁੰਦੇ ਸੀਗੇ, ਆ ਕੀ ਚੱਕਰ ਕੀ ਹੈ ਯਾਰ ਇਹ? ਆਹ ਤਾਂ ਸਾਡੇ ਨਾਲ ਉਹ ਤਾਂ ਨਹੀਂ ਹੁੰਦਾ ਸੀ ਇਹੋ ਜਿਹਾ ਕੋਈ ਯਾਰ।
ਘੋੜਿਆਂ ਦੀਆਂ ਕਾਠੀਆਂ ਕੋਠੀਆਂ
ਆਹ ਪਈਆਂ ਸਾਰੀਆਂ ਘੋੜਿਆਂ ਦੀਆਂ ਕਾਠੀਆਂ ਕੂਠੀਆਂ।
ਇਹ ਆਉਂ ਬਣਾ ਜਾਂਦੇ।
ਆਹ ਤਾਂ ਉਹ ਬਣਾਇਆ ਯਾਰ ਨਾ। ਹਾਂ, ਮੈਂ ਉਹੀ ਤਾਂ ਤੈਨੂੰ ਕਹਿਣਾ।